ਜਿਸ ਤਰੀਕੇ ਦੇ ਨਾਲ ਮੋਹਾਲੀ ਦੇ ਪਿੰਡ ਦੇ ਵਿੱਚ ਮਤਾ ਪਾਇਆ ਗਿਆ, ਉੱਥੇ ਹੀ ਨਾਭਾ ਦੇ ਵਿੱਚ ਵੀ ਨਾਭਾ ਦੇ ਪਿੰਡ ਗਲਵੱਟੀ ਦੀ ਪੰਚਾਇਤ ਦੇ ਵੱਲੋਂ ਅਜਿਹਾ ਫਰਮਾਨ ਸੁਣਾਇਆ ਗਿਆ।
ਜੀ।
Love marriage ਕਰਾਉਣ ਵਾਲੇ ਮੁੰਡਾ ਕੁੜੀ ਦੇ ਖਿਲਾਫ ਜੋ ਕਿ ਫੈਸਲਾ ਲਿਆ ਗਿਆ, love marriage ਕਰਾਉਣ ਵਾਲੇ ਮੁੰਡਾ ਕੁੜੀ ਦੇ ਸਮਾਜਿਕ ਬਾਈਕਾਟ ਦਾ ਐਲਾਨ ਕੀਤਾ ਗਿਆ। ਦੋ ਹਜ਼ਾਰ ਸੋਲਾਂ ਦੇ ਵਿੱਚ ਪਿੰਡ ਦੇ ਮੁੰਡਾ ਕੁੜੀ ਨੇ love marriage ਕਰਵਾਈ ਸੀ। ਪਿਛਲੇ ਕੁਝ ਮਹੀਨਿਆਂ ਤੋਂ ਪਿੰਡ ਆ ਕੇ ਦੋਵੇਂ ਰਹਿ ਰਹੇ ਨੇ। ਦੋ ਬੱਚਿਆਂ ਸਣੇ ਪਤੀ ਪਤਨੀ ਨੂੰ ਪਿੰਡ ਦੇ ਵਿੱਚੋਂ ਬਾਹਰ ਜਾਣ ਦੇ ਹੁਕਮ ਦੇ ਦਿੱਤੇ ਗਏ। ਆ ਤਾਂ ਇਸ ਤਰੀਕੇ ਦੇ ਨਾਲ ਹੀ ਮੋਹਾਲੀ ਦੇ ਪਿੰਡ ਦੇ ਵਿੱਚ ਵੀ ਅਜਿਹਾ ਮਤਾ ਪੰਚਾਇਤ ਦੇ ਵੱਲੋਂ ਪਾਇਆ ਗਿਆ। ਇਸ ਤੋਂ ਪਹਿਲਾਂ ਬਠਿੰਡਾ ਤੋਂ, ਫਰੀਦਕੋਟ ਤੋਂ ਅਜਿਹੀਆਂ ਖਬਰਾਂ ਸਾਹਮਣੇ ਆ ਚੁੱਕੀਆਂ ਨੇ। ਤਾਂ ਸਾਡੇ ਨਾਲ ਨਾਭਾ ਦੇ ਪਿੰਡ ਗਲਵੱਟੀ ਦੇ ਸਰਪੰਚ ਗੁਰਚਰਨ ਸਿੰਘ ਜੁੜ ਚੁੱਕੇ ਨੇ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ news eighteen punjab ਤੇ। ਪਹਿਲਾਂ ਤਾਂ ਇਹੀ ਸਵਾਲ ਹੈ ਕਿ ਆਖਰਕਾਰ ਅਜਿਹਾ ਮਤਾ ਪਾਉਣ ਦੀ ਨੌਬਤ ਕਿਉਂ ਆਈ, ਅਜਿਹਾ ਮਤਾ ਕਿਉਂ ਪਾਇਆ ਗਿਆ ਕਿ ਜੇਕਰ ਕੋਈ ਪਿੰਡ ਦੇ ਵਿੱਚ love marriage ਕਰਵਾਉਂਦਾ ਤਾਂ ਉਹਨਾਂ ਦਾ ਬਾਈਕਾਟ ਕੀਤਾ ਜਾਵੇਗਾ?
ਵੀਰ ਜੀ, ਇਹ ਗ੍ਰਾਮ ਪੰਚਾਇਤ ਵੱਲੋਂ ਕੋਈ ਮਤਾ ਨਹੀਂ, ਨਗਰ ਨਿਵਾਸੀਆਂ ਦਾ ਇਕੱਠ ਕੀਤਾ ਸੀਗਾ, ਪਰਿਵਾਰਕ ਮੈਂਬਰ
ਹੂੰ ਜੀ। ਨਹੀਂ, ਪੰਚਾਇਤ ਵੱਲੋਂ ਮਤਾ ਨਹੀਂ ਪਾਇਆ ਗਿਆ
ਕੀਤਾ ਗਿਆ ਸੀਗਾ ਨਗਰ ਦਾ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਪਹਿਲਾਂ ਜਦੋਂ ਉਹਨਾਂ ਦਾ ਕੋਈ ਸਮਝੌਤਾ ਹੋਇਆ ਹੋਊਗਾ
ਜੀ,
ਜਦੋਂ ਅੱਜ ਤੋਂ ਅੱਠ ਨੌ ਸਾਲ ਪਹਿਲਾਂ ਦੀ ਗੱਲ ਆ, ਜਦੋਂ ਇਹਨਾਂ ਨੇ ਵਿਆਹ ਕਰਾਇਆ ਆਪਸ ਵਿੱਚ, love marriage ਕਰਵਾਈ ਆ,
ਹੂੰ
ਜਦੋਂ ਇਹਨਾਂ ਨੇ ਕੋਈ ਸਮਝੌਤਾ ਕੀਤਾ ਹੋਊਗਾ ਵੀ ਮੁੰਡਾ ਜਿਹੜਾ ਉਹ ਇੱਥੋਂ ਪਿੰਡ ਤੋਂ ਬਾਹਰ ਰਹੂਗਾ, ਉਸ ਦੇ ਤਹਿਤ ਇਹਨਾਂ ਨੇ ਇਕੱਠ ਕੀਤਾ ਸੀਗਾ। ਹੁਣ ਮੁੰਡਾ ਜਣੀ ਸਾਲ ਛੇ ਮਹੀਨੇ ਤੋਂ ਰਹਿ ਰਿਹਾ ਸੀਗਾ ਲਗਾਤਾਰ ਇੱਥੇ।
ਜੀ।
ਹਾਂ, ਇਹ ਕਹਿੰਦੇ ਸੀਗੇ ਵੀ ਸਾਨੂੰ ਇੱਥੇ ਦਿੱਕਤ ਆ ਰਹੀ ਆ, ਕਈ ਵਾਰੀ ਸਾਡੇ ਅੱਖਾਂ ਦੇ ਸਾਹਮਣੇ ਆ ਜਾਂਦੀ ਆ ਕੁੜੀ।
ਨਹੀਂ ਗੁਰਚਰਨ ਸਿੰਘ ਜੀ, ਤੁਸੀਂ ਕਹਿ ਰਹੇ ਹੋ ਕਿ ਪੰਚਾਇਤ ਨੇ ਪਿੰਡ ਲੋ ਪਿੰਡ ਦੇ ਲੋਕਾਂ ਨੇ ਮਤਾ ਪਾਇਆ, ਕੀ ਪਿੰਡ ਦੀ ਪੰਚਾਇਤ ਦੀ ਤੁਸੀਂ ਸਰਪੰਚ, ਤੁਹਾਡੀ ਸਹਿਮਤੀ ਇਸ ਮਤੇ ਦੇ ਨਾਲ, ਤੁਸੀਂ ਇਸ ਮਤੇ ਦੇ ਨਾਲ ਇਤਫਾਕ ਰੱਖਦੇ ਹੋ?
ਕਿੱਦਾਂ ਜੀ?
ਜਿਹੜਾ ਮਤਾ ਪਾਇਆ ਗਿਆ ਹੈ ਜੋ ਕਿ love marriage ਕਰਵਾਉਂਦਾ ਉਸ ਦਾ ਬਾਈਕਾਟ ਕੀਤਾ ਜਾਵੇਗਾ, ਤੁਹਾਡੀ ਜੀ
ਜੇ ਜਿਹੜੀ ਮੇਰੀ ਬੇਨਤੀ ਸੁਣਿਓ, ਜਿਹੜਾ ਜਿਹੜੀ ਪਰਿਵਾਰ ਦੀ ਸੀਗੀ ਵੀ ਹਾਂ ਇਹਨਾਂ ਨੂੰ ਪਿੰਡ ਚੋਂ ਕੱਢਿਆ ਜਾਵੇ, ਸਰਪੰਚ ਲਵੇ ਕੀ ਅਥਾਰਟੀ ਆ ਵੀ ਕਿਸੇ ਨੂੰ ਪਿੰਡ ਚੋਂ ਬਾਹਰ ਕੱਢ ਦੂ? ਪਹਿਲੀ ਗੱਲ ਤਾਂ ਇਹ ਆ ਜੀ, ਸਰਪੰਚ ਲਵੇ ਕੋਈ ਪਾਵਰ ਨਹੀਂ ਵੀ ਕਿਸੇ ਨੂੰ ਅਜੇ।
ਨਹੀਂ ਮਤਾ ਨਹੀਂ, ਫਿਰ ਇਹ ਸਪਸ਼ਟ ਕਰੋ ਨਾ, ਮਤਾ ਪੰਚਾਇਤ ਦਾ ਜਾਂ ਪਿੰਡ ਵਾਸੀਆਂ ਨੇ ਆਪੇ ਫੈਸਲਾ ਲੈ ਲਿਆ?
ਉਹ ਉਹ ਸੋਸ਼ਲ ਬਾਈਕਾਟ ਕੀਤਾ ਗਿਆ ਜੀ ਪਿੰਡ ਵੱਲੋਂ।
ਪੰਚਾਇਤ ਪੰਚਾਇਤ ਦਾ ਫੈਸਲਾ ਹੈ?
ਹਾਂ ਹਾਂ, ਨਗਰ ਨਿਵਾਸੀਆਂ ਦਾ ਫੈਸਲਾ ਜੀ, ਪੂਰੇ ਨਗਰ ਦਾ, ਨਗਰ ਦਾ ਇਕੱਠ ਹੋਇਆ ਸੀਗਾ ਜੀ ਉੱਥੇ, ਸਾਰੇ ਨਗਰ ਨੇ ਫੈਸਲਾ ਕੀਤਾ ਇਹ, ਨਾ ਕਿ ਪੰਚਾਇਤ ਨੇ ਕੀਤਾ ਜੀ।
ਨਹੀਂ, ਤੁਸੀਂ ਸਰਪੰਚ ਹੋ, ਤੁਹਾਡੀ ਪੰਚਾਇਤ ਹੈ, ਤੁਸੀਂ ਤੁਸੀਂ ਇਹ ਦੱਸੋ ਨਾ ਕਿ ਤੁਸੀਂ ਇਸ ਦੇ ਨਾਲ ਇਤਫਾਕ ਰੱਖਦੇ ਹੋ ਜਾਂ ਨਹੀਂ, ਮੇਰਾ ਤਾਂ ਇਹ ਸਵਾਲ ਹੈ
ਬਿਲਕੁਲ ਜੀ ਬਿਲਕੁਲ। ਜਦੋਂ ਹੁਣ ਨਗਰ ਦੇ ਨਾਲ ਇਹ ਸਰਪੰਚ ਹੁੰਦਾ, ਨਗਰ ਨਹੀਂ ਚੁਣਿਆ ਸਰਪੰਚ ਨੂੰ, ਜਾਣੀ ਉਹਨਾਂ ਨੂੰ ਪਰਿਵਾਰ ਨੂੰ ਬੇਨਤੀ ਕੀਤੀ ਸੀਗੀ।
ਜੀ। ਹੂੰ
ਹਾਂ, ਉਹ ਕਹਿੰਦੇ ਵੀ ਜਦੋਂ ਸੈਟਿੰਗ ਹੋ ਗਈ ਚਲੋ ਅਸੀਂ ਬਾਹਰ ਭੇਜ ਕਰ ਲਾਂਗੇ ਉਹਨੂੰ, ਬੇਟੇ ਨੂੰ।
ਜੀ।
ਉਹਦੇ ਡੈਡੀ ਨਾਲ ਗੱਲ ਹੋਈ ਆ, ਉਹ ਹੁਣ ਰਹਿ ਰਹੇ ਨੇ ਜਿਹੜੇ ਬੇਟਾ ਮੁੰਡਾ ਤੇ ਕੁੜੀ ਉਹ ਦਾਦਾ ਦਾਦੀ ਦੀ ਜਗ੍ਹਾ 'ਚ ਰਹਿ ਰਹੇ ਨੇ।
ਜੀ।
ਉਹ ਕੱਲ ਵੀ ਇਸ ਵਿਸ਼ੇ ਤੇ ਦੁਬਾਰਾ ਸ਼ਾਮ ਨੂੰ ਉਹਦੇ ਡੈਡੀ ਨਾਲ, ਮੁੰਡੇ ਦੇ ਨਾਲ ਗੱਲ ਹੋਈ ਆ ਵੀ ਕੁਲਵਿੰਦਰ ਸਿੰਘ ਵੀ ਇਹ ਕੀ, ਉਹ ਕਹਿੰਦਾ ਵੀ ਸਰਪੰਚ ਸਾਹਿਬ ਗੱਲ ਤਾਂ ਇਹ ਆ ਵੀ ਹੁਣ ਉਹ ਉਹਨਾਂ ਨੂੰ ਮੈਂ ਧੱਕੇ ਨਾਲ ਕਿਵੇਂ ਕੱਢਦਾ। ਮੈਂ ਕਿਹਾ ਧੱਕੇ ਨਾਲ ਤਾਂ ਬਿਲਕੁਲ ਨਹੀਂ ਕੱਢ ਸਕਦਾ, ਨਾ ਤੇਰੇ ਕੋਲੇ ਪਾਵਰ ਆ ਨਾ ਕੋਈ ਸਾਡੇ ਕੋਲੇ ਪਾਵਰ ਆ ਕਿਸੇ ਤਰ੍ਹਾਂ ਦੀ।
ਹਾਂ
ਇਹ ਅੱਜ ਤੋਂ ਸਤਾਰਾਂ ਸੋਲਾਂ ਜਾਂ ਸਤਾਰਾਂ, ਪਹਿਲਾਂ ਮੇਰੀ ਬੇਨਤੀ ਸੁਣਿਓ।
ਨਹੀਂ ਗੁਰਚਰਨ ਸਿੰਘ ਜੀ, ਇਹ ਸਪਸ਼ਟ ਕਰੋ, ਪਿਛਲੇ ਦਿਨੀ ਪਿਛਲੇ ਦਿਨੀ ਮੋਗਾ ਤੋਂ ਵੀ ਅਜਿਹੀ ਖਬਰ ਸਾਹਮਣੇ ਆਈ ਸੀ। ਇਹ ਸਪਸ਼ਟ ਕਰੋ ਕਿ ਸਮਾਜਿਕ ਬਾਈਕਾਟ ਦਾ ਜੋ ਐਲਾਨ ਕੀਤਾ ਗਿਆ, ਮੁੰਡਾ ਕੁੜੀ ਦਾ ਸਮਾਜਿਕ ਬਾਈਕਾਟ ਕੀਤਾ ਜਾਵੇਗਾ ਆ ਜਾਂ ਪਰਿਵਾਰ ਨੂੰ ਲੈ ਕੇ ਵੀ ਕੋਈ ਫੈਸਲਾ ਲਿਆ ਗਿਆ?
ਹਾਂਜੀ ਹਾਂਜੀ। ਨਹੀਂ, ਪਰਿਵਾਰ ਨਾਲ ਉਹ ਤਾਂ ਪਰਿਵਾਰਕ, ਜਿਵੇਂ ਹੁਣ ਪਿੰਡ ਦਾ ਜੀ, ਪਿੰਡ ਦੇ ਲੋਕ ਕਹਿੰਦੇ ਨੇ ਵੀ ਹਾਂ ਅਸੀਂ ਪਰਿਵਾਰ ਨਾਲ ਸਾਂਝ ਨਹੀਂ ਰੱਖਣੀ, ਨਗਰ ਨਗਰ ਕਹਿ ਰਿਹਾ ਜੀ।
ਜੀ। ਹੂੰ
ਹਾਂ, ਨਗਰ ਕਹਿ ਰਿਹਾ ਨਾ ਵੀ ਅਸੀਂ ਪਿੰਡ ਦੇ ਪਰਿਵਾਰ ਨਾਲ, ਉਹ ਵੀ ਕਿਉਂ ਕਹਿ ਰਿਹਾ, ਮੇਰੀ ਬੇਨਤੀ ਸੁਣਿਓ, ਉਹ ਕਿਉਂ ਕਹਿ ਰਿਹਾ?
ਨਹੀਂ ਨਹੀਂ ਪਰ ਜੇ ਪਰਿਵਾਰ ਨਾਲ, ਜੇ ਨਗਰ ਕਹਿ ਰਿਹਾ ਪਰਿਵਾਰ ਨਾਲ ਸਾਂਝ ਰੱਖਣੀ, ਜੇਕਰ ਕੋਈ ਮੁੰਡਾ ਕੁੜੀ ਵਿਆਹ ਕਰਵਾ ਲੈਂਦੇ ਨੇ ਤੇ ਉਹਨਾਂ ਦੇ ਫਿਰ ਉਹਨਾਂ ਦੇ ਪਰਿਵਾਰਾਂ ਦਾ ਮਾਂ-ਬਾਪ ਦਾ ਕੀ ਕਸੂਰ, ਉਹਨਾਂ ਦੀ ਉਹਨਾਂ ਨੂੰ ਸਜ਼ਾ ਕਿਉਂ ਮਿਲੇ?
ਨਹੀਂ, ਮਾਂ-ਬਾਪ ਨਾਲ ਤਾਂ ਕੋਈ ਉਹ ਨਹੀਂ, ਮਾਂ-ਬਾਪ ਨਾਲ ਤਾਂ ਹੁਣ ਵੀ ਵਧੀਆ ਭਾਈਚਾਰਕ ਸਾਂਝ ਆ ਉਹਨਾਂ ਨੂੰ। ਉਹ ਅੱਜ ਤੋਂ ਪਿਛਲੀ ਸਤਾਰਾਂ ਤਰੀਕ ਦੀ ਗੱਲ ਆ।
ਹੂੰ
ਹਾਂ, ਇਹਨਾਂ ਨੇ ਕਿਤੇ ਕੰਪਲੇਂਟ ਕੀਤੀ ਸੀਗੀ, ਕੁੜੀ ਦੇ ਬ੍ਰਦਰ ਨੇ, ਉਹਦੇ ਚਾਚੇ ਨੇ, ਡੈਡੀ ਨੇ ਉਹਦੇ ਨੇ ਚੌਂਕੀ 'ਚ।
ਹੂੰ
ਉੱਥੇ ਇਹਦੇ ਡੈਡੀ ਨੇ ਇਹੀ ਗੱਲ ਕਹੀ ਸੀਗੀ ਵੀ ਮੈਂ ਉਹਨਾਂ ਦਾ ਇੰਤਜ਼ਾਮ ਕਰ ਦੂੰਗਾ ਬਾਹਰ ਜਾਣ ਦਾ। ਪਰ ਜਦੋਂ ਹੁਣ ਬੱਚੇ ਨਹੀਂ ਮੰਨੇ, ਉਹ ਬਾਪ ਦਾ ਕੀ ਕਸੂਰ ਆ?
ਹੂੰ
ਜੇ ਅਸੀਂ ਕਹੀਏ ਵੀ ਬਾਪ ਗਲਤ ਆ ਜੀ ਐਂ ਆ ਉਹ ਆ, ਉਹ ਸਾਡੇ ਵਾਸਤੇ ਵੀ ਗਲਤ ਗੱਲ ਆ।
ਹੂੰ ਨਹੀਂ ਪਰ ਗੁਰਚਰਨ ਸਿੰਘ, ਤੁਹਾਨੂੰ ਲੱਗਦਾ ਨਹੀਂ ਕਿ ਮੰਨ ਲਓ ਤੁਸੀਂ ਪਰਿਵਾਰ ਬਾਰੇ ਕੋਈ ਵੀ ਅਜਿਹਾ ਫੈਸਲਾ ਨਹੀਂ ਲੈਂਦੇ, ਪਰ ਜਦੋਂ ਇਸ ਤਰੀਕੇ ਦੇ ਨਾਲ ਮੁੰਡਾ ਕੁੜੀ ਦਾ ਬਾਈਕਾਟ ਕੀਤਾ ਜਾਂਦਾ ਹੈ ਤੇ ਜਿਹੜੇ ਉਹਨਾਂ ਦੇ ਪਰਿਵਾਰ ਨੇ, ਪਰਿਵਾਰਕ ਮੈਂਬਰ ਨੇ, ਅਸੀਂ ਵੀ ਸਮਝਦੇ ਹਾਂ ਕਿ ਪਿੰਡਾਂ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਹੁੰਦਾ, ਤੇ ਫਿਰ ਉਹਨਾਂ ਮਾਪਿਆਂ ਵਾਸਤੇ ਵੀ, ਮਾਂ-ਬਾਪ ਵਾਸਤੇ ਵੀ ਬੜੀ ਮੁਸ਼ਕਲ ਖੜੀ ਹੋ ਜਾਂਦੀ ਹੈ, ਕਿਉਂਕਿ ਗਵੰਡੀ, ਪਿੰਡ ਵਾਸੀ ਕਈ ਤਾਨੇ ਮਿਹਣੇ ਵੀ ਮਾਰਨੇ ਸ਼ੁਰੂ ਕਰ ਦਿੰਦੇ ਨੇ।
ਹਾਂ, ਤੇ ਇਹਦੇ ਨਾਲ ਇਹ ਗੱਲ ਇਹ ਆ ਜੀ, ਜਿਹੜੀ ਭਾਈਚਾਰਕ ਸਾਂਝ ਆ ਉਹ ਉਹਦੇ 'ਚ ਜਾਣੀ ਫਰਕ ਪੈਂਦਾ। ਹਾਂ ਹਾਂ, ਮੇਨ ਜਿਹੜੀ ਜਿਹੜਾ ਮੇਨ ਪ੍ਰੋਬਲਮ ਆ, ਜਿਹੜੀ ਨਗਰ ਨਿਵਾਸੀਆਂ ਨੇ ਜਿਹੜਾ ਇਹ ਨਗਰ ਦਾ ਜਿਹੜਾ ਫੈਸਲਾ, ਇਹ ਮੇਨ ਕਾਰਨ ਇਹੀ ਆ। ਸੋਸ਼ਲ ਮੀਡੀਆ ਸੋਸ਼ਲ ਬਾਈਕਾਟ ਕਰਨ ਦਾ ਮਕਸਦ ਇਹੀ ਆ ਵੀ ਜਿਹੜਾ ਹੁਣ ਬੱਚੇ ਨੇ ਜਾਂ ਉਹਨਾਂ ਦੇ ਇੱਕ ਦੋ ਘਰ ਛੱਡ ਕੇ ਨਾਲ ਹੀ ਘਰ ਆ ਉਹਨਾਂ ਦਾ, ਮਾਂ-ਬਾਪ ਦਾ, ਗੁੜੀਆ ਦੇ ਮਾਂ-ਬਾਪ ਦਾ ਉੱਥੋਂ ਲੰਘਣ ਦਾ ਰਸਤਾ, ਮੇਨ ਰਸਤਾ ਉਹੀ ਆ। ਉਹ ਕਈ ਵਾਰੀ ਚਲੋ ਬੱਚਾ ਬਾਹਰ ਨਿਕਲਿਆ ਹੁੰਦਾ ਹੈ ਨਾ, ਮਾਂ-ਬਾਪ ਨੂੰ ਸ਼ਰਮ ਆਉਂਦੀ ਆ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਲਾ ਲਓ, ਉਹਦੇ 'ਚ ਕਈ ਵਾਰੀ ਤਲਖੀ 'ਚ ਕੋਈ ਲੜਾਈ ਝਗੜਾ ਹੋ ਜੇ, ਕਿਸੇ ਤਰ੍ਹਾਂ ਦਾ ਵੀ ਕੋਈ ਨਫਾ ਨੁਕਸਾਨ ਹੋ ਸਕਦਾ ਦੋਹੇ ਤਰ੍ਹਾਂ ਦਾ।
ਹੂੰ ਹੂੰ ਨਹੀਂ ਪਰ ਗੁਰਚਰਨ ਸਿੰਘ, ਤੁਹਾਨੂੰ ਕੀ ਲੱਗਦਾ ਹੈ ਕਿ ਸਿਰਫ ਇਹੀ ਇਹਦਾ ਇੱਕ ਹੱਲ ਹੈ?
ਇਸ ਕਰਕੇ ਨਗਰ ਨੇ ਬੇਨਤੀ ਕੀਤੀ ਸੀਗੀ।
ਜੇਕਰ ਤੁਸੀਂ ਇਹਨੂੰ ਸਮੱਸਿਆ ਮੰਨ ਰਹੇ ਹੋ, ਇਸ ਦਾ ਹੱਲ ਇਹੀ ਹੈ ਕਿ ਗੱਲਬਾਤ ਦੇ ਜ਼ਰੀਏ ਮਸਲੇ ਦਾ ਹੱਲ ਨਹੀਂ ਨਿਕਲ ਸਕਦਾ, ਜਾਂ ਵੱਧ ਤੋਂ ਵੱਧ ਕਿਸੇ ਤਰੀਕੇ ਦੀ ਅਵੇਅਰਨੈਸ ਪਿੰਡ ਦੇ ਵਿੱਚ ਚਲਾਈ ਜਾਵੇ, ਆ ਵੈਸੇ ਲੋਕਾਂ ਨੂੰ ਅਗਾਹ ਕੀਤਾ ਜਾਵੇ, ਕੀ ਇਹ ਹੱਲ ਨਹੀਂ ਹੋ ਸਕਦਾ?
ਨਹੀਂ, ਇਹ ਇਹ ਗੱਲਬਾਤ ਤਾਂ ਇਸੇ ਇਸੇ ਕਰਕੇ ਕੀਤੀ ਸੀਗੀ ਉਹਦੇ ਡੈਡੀ ਨਾਲ ਗੱਲ ਹੀ,
ਜੀ।
ਮੁੰਡੇ ਦੇ ਡੈਡੀ ਨਾਲ ਇਸੇ ਗੱਲ ਕਰਕੇ ਕੀਤੀ ਸੀਗੀ ਗੱਲ ਵੀ ਜੇ ਆਪਾਂ ਇਹਨੂੰ ਸਾਈਡ ਤੇ ਕਰ ਦਈਏ। ਉਹ ਕਹਿੰਦਾ ਸੀਗਾ ਵੀ ਆਉਣ ਜਾਣ ਤੋਂ ਉਹ ਲੜਕੀ ਵਾਲੇ ਪਰਿਵਾਰ ਨੇ ਇਹ ਕਿਹਾ ਸੀਗਾ ਵੀ ਜਿਵੇਂ ਦੁੱਖ ਦੇ ਸੁੱਖ ਦੇ ਆ, ਕੋਈ ਵਿਆਹ ਸ਼ਾਦੀ ਆ ਜਾਂ ਕੋਈ ਦੁੱਖ ਸੰਕਟ ਆ ਤੁਹਾਡੇ ਤੇ, ਵੀ ਉਹ ਬੜੀ ਖੁਸ਼ੀ ਨਾਲ ਆਵੇ ਜਾਵੇ, ਸਾਨੂੰ ਕੋਈ ਇਤਰਾਜ਼ਗੀ ਨਹੀਂ, ਵੀ ਸਾਨੂੰ ਲਗਾਤਾਰ ਰਹਿਣ ਤੋਂ ਪ੍ਰੋਬਲਮ ਆ।
ਹੂੰ ਹੂੰ
ਲੜਕੀ ਦੇ ਪਰਿਵਾਰ ਨੇ ਜਿਹੜੀ ਇਹ ਗੱਲ ਕਹੀ ਸੀਗੀ ਚੌਂਕੀ 'ਚ।
ਹੂੰ
ਹਾਂਜੀ,
ਨਹੀਂ, ਪਰ ਗੁਰਚਰਨ ਸਿੰਘ ਜੀ, ਤੁਸੀਂ ਪਿੰਡ ਦੇ ਸਰਪੰਚ ਹੋ, ਤੁਸੀਂ ਇਸ ਗੱਲ ਦੀ ਗਰੰਟੀ ਦਿੰਦੇ ਹੋ, ਦਾਅਵਾ ਕਰਦੇ ਹੋ ਕਿ ਤੁਸੀਂ ਬਾਈਕਾਟ ਦਾ ਫੈਸਲਾ ਲੈ ਲਿਆ, ਬਾਈਕਾਟ ਕੀਤਾ ਜਾਵੇਗਾ, ਪਰ ਇਸ ਗੱਲ ਦੀ ਗਰੰਟੀ ਦੇਵੋਗੇ ਕਿ ਉਹਨਾਂ ਦੇ ਮਾਪਿਆਂ ਨੂੰ, ਉਹਨਾਂ ਦੇ ਮਾਂ-ਬਾਪ ਨੂੰ ਕੋਈ ਤਾਨੇ ਮਿਹਣੇ ਨਹੀਂ ਮਾਰੇਗਾ, ਕੋਈ ਪਰੇਸ਼ਾਨ ਨਹੀਂ ਕਰੇਗਾ? ਕਿਉਂਕਿ ਮੋਗਾ ਤੋਂ ਪਿਛਲੇ ਦਿਨ ਖਬਰ ਸਾਹਮਣੇ ਆਈ, ਇਸ ਤਰੀਕੇ ਦੇ ਨਾਲ ਵਿਆਹ ਹੋਇਆ ਤੇ ਮੁੰਡੇ ਦੀ ਮਾਂ ਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਜਾਂਦੀ, ਉਹਨਾਂ ਨੂੰ ਘਰੋਂ ਬਾਹਰ ਕੱਢ ਦਿੱਤਾ ਜਾਂਦਾ ਹੈ।
ਕਿਹਦੇ ਕਿਹਦੇ ਮਾਂ ਬਾਪ ਨੂੰ ਜੀ?
ਫਿਰ ਜੇਕਰ ਅਜਿਹੀਆਂ ਖਬਰਾਂ, ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਉਹ ਵੀ ਫਿਰ ਚਿੰਤਾ ਦਾ ਵਿਸ਼ਾ ਹੋ ਜਾਂਦੀਆਂ ਨੇ।
ਨਹੀਂ ਨਹੀਂ, ਇਹ ਇਹੀ ਜੀ ਨੌਬਤ ਤਾਂ ਹੁਣ ਅੱਠ ਨੌ ਸਾਲ ਹੋ ਗਏ ਜੀ, ਇਹੀ ਜੀ ਨੌਬਤ ਫਿਲਹਾਲ ਤਾਂ ਆਈ ਨਹੀਂ, ਕਿਉਂਕਿ ਬੇਟਾ ਤੇ ਬੇਟੀ ਬਾਹਰ ਰਹਿ ਰਹੇ ਸੀਗੇ, ਨਾ ਕੋਈ ਮੁੰਡੇ ਵਾਲਿਆਂ ਨੂੰ ਪ੍ਰੋਬਲਮ ਸੀਗੀ ਨਾ ਕੁੜੀ ਵਾਲਿਆਂ ਨੂੰ ਸੀਗੀ ਜੀ।
ਹਾਂ ਹੂੰ
ਹੁਣ ਤੱਕ ਤਾਂ ਕਿਸੇ ਤਰ੍ਹਾਂ ਦੀ ਕੋਈ ਆਂਚ ਆਈ ਨਹੀਂ ਸੀਗੀ। ਉਹ ਤਾਂ ਹੁਣ ਜਦੋਂ ਸਾਲ ਛੇ ਮਹੀਨੇ ਤੋਂ ਰਹਿਣ ਲੱਗੇ ਨੇ, ਹੁਣ ਤੋਂ ਕੋਈ ਇਹਨਾਂ ਦੀ ਆਪਸ ਵਿੱਚ ਜਾਂ ਤਾਂ ਕੋਈ ਹੋਈ ਹੋਊ ਤੂੰ ਤੂੰ ਮੈਂ ਮੈਂ, ਜਾਂ ਕਈ ਵਾਰੀ ਆਂਢ ਗੁਆਂਢ ਕਹਿ ਜਾਂਦਾ ਵੀ ਬੋਲਣ ਨੂੰ ਮਰਦੇ ਹੋ, ਜਾਂ ਕਈ ਵਾਰੀ ਹੋ ਜਾਂਦੀ ਹੈ ਮਾੜੀ ਮੋਟੀ ਹੈ ਨਾ ਨੋਕ ਝੋਕ ਆਂਢ ਗੁਆਂਢ 'ਚ, ਅਗਲਾ ਕਹਿੰਦਾ ਬੋਲਣ ਨੂੰ ਮਰਦੇ ਹੋ, ਤੁਹਾਡੀ ਕੁੜੀ ਤਾਂ ਬਾਹਰ ਤੇ ਬੈਠੀ ਆ।
ਹੂੰ
ਅੰਨਿਆਂ ਅੰਨਿਆਂ ਜਾਂ ਤਾਨੇ ਮਿਹਣਿਆਂ ਤੋਂ ਅਗਲਾ ਗੁੱਸੇ 'ਚ ਹੋ ਕੇ ਕਹਿ ਜਾਂਦਾ ਵੀ ਇਹ ਯਾਰ ਤੁਸੀਂ ਕਿਉਂ ਨਹੀਂ ਇਹਦਾ ਹੱਲ ਕਰਦੇ।
ਨਹੀਂ, ਸਿਰਫ ਇੱਕ ਜਿਹੜਾ ਤੁਸੀਂ ਮਾਮਲਾ ਦੱਸ ਰਹੇ ਹੋ, ਇਸ ਇੱਕ ਮਾਮਲੇ ਨੂੰ ਆਧਾਰ ਬਣਾਉਂਦੇ ਹੋਏ ਮਤਾ ਪਾਇਆ ਗਿਆ ਕਿ ਜਾਂ ਹੋਰ ਵੀ ਅਜਿਹਾ ਕੋਈ ਮਾਮਲਾ ਪਿੰਡ ਤੋਂ ਸਾਹਮਣੇ ਆਇਆ?
ਨਾ ਜੀ ਨਾ, ਇਹ ਗਾਹਾਂ ਇਹ ਗਾਹਾਂ ਵਾਸਤੇ ਵੀ ਜਿਹੜੀ ਜਿਹੜੀ ਮੇਨ ਗੱਲ ਹੈ, ਜਿਹੜਾ ਇਕੱਠ ਹੋਇਆ ਸੀਗਾ ਉਹਦੇ 'ਚ ਇਹੀ ਹੋਇਆ ਵੀ ਕੱਲ੍ਹ ਨੂੰ ਹੋਰ ਕੋਈ ਬੱਚਾ ਨਾ ਪਿੰਡ ਦਾ ਪਿੰਡ 'ਚ ਕਰਾ ਕੇ ਵੀ ਹਾਂ ਮੈਂ ਤਾਂ ਇੱਥੇ ਹੀ ਰਹੂੰਗਾ। ਉਹ ਤਾਂ ਸੇਧ ਵਾਸਤੇ ਕਹਿ ਕਹਿ ਰਹੇ ਹਾਂ ਵੀ ਗਾਹਾਂ ਵਾਸਤੇ ਬੱਚਿਆਂ ਨੂੰ ਸੇਧ ਮਿਲੇ ਵੀ ਹਾਂ ਕੋਈ ਪਿੰਡ ਦਾ ਪਿੰਡ 'ਚ ਨਾ ਕਰਾਵੇ ਕਿਸੇ ਤਰ੍ਹਾਂ ਦਾ।
ਜੀ?
ਵੈਸੇ ਤਾਂ ਆਜ਼ਾਦੀ ਆ, ਕੋਈ ਰੋਕ ਤਾਂ ਕਿਸੇ ਨੂੰ ਸਕਦਾ ਨਹੀਂ,
ਨਹੀਂ ਪਤਾ ਲੱਗਦਾ ਕਿ ਮਤਾ ਪਾਸ ਕਰਨ ਦੇ ਨਾਲ, ਇਸ ਤਰੀਕੇ ਨਾਲ ਬਾਈਕਾਟ ਕਰਨ ਦੇ ਨਾਲ ਪਿੰਡ ਦਾ ਭਾਈਚਾਰਾ, ਆਪਸੀ ਸਾਂਝ ਜਿਹੜੀ ਕਿ ਬਰਕਰਾਰ ਰਹੇਗੀ?
ਮਾਂ ਬਾਪ ਪਾਲ ਪਾਲ ਪੋਸ ਸਕਦਾ ਨਾ, ਨਾ ਆਪਾਂ ਨੂੰ ਨਾ ਆਪਾਂ ਨੂੰ ਆਪਾਂ ਨੂੰ ਧੀ ਤੇ ਵਿਸ਼ਵਾਸ ਆ ਨਾ ਪੁੱਤਰ ਤੇ ਵਿਸ਼ਵਾਸ ਆ, ਕਿਉਂਕਿ ਅਠਾਰਾਂ ਸਾਲ ਤੋਂ ਬਾਅਦ ਬੱਚਾ ਆਜ਼ਾਦ ਆ,
ਹੂੰ
ਹੈ ਨਾ ਜੀ।
ਨਹੀਂ, ਪਰ ਗੁਰਚਰਨ ਸਿੰਘ ਜੀ, ਨਾਲ ਨਾਲ ਕਿਉਂਕਿ ਇਸ ਕਰਕੇ ਵੀ ਚਰਚਾ ਦਾ ਇਸ ਕਰਕੇ ਵੀ ਚਰਚਾ ਦਾ ਵਿਸ਼ਾ ਬਣ ਜਾਂਦਾ ਨਾ, ਕਿਉਂਕਿ ਬਹੁਤ ਸਾਰੇ ਅਜਿਹੇ ਜਦੋਂ ਮਾਮਲੇ ਕੋਈ love marriage ਹੁੰਦੀ ਹੈ, ਆ ਕੋਰਟ ਤੱਕ ਵੀ ਉਹਨਾਂ ਦਾ ਰੁਖ ਕੀਤਾ ਜਾਂਦਾ, ਕੋਰਟ ਦੇ ਵੱਲੋਂ ਸੁਰੱਖਿਆ ਵੀ ਪ੍ਰਦਾਨ ਕੀਤੀ ਜਾਂਦੀ ਹੈ, ਉਸ ਨੂੰ ਮਾਨਤਾ ਦਿੱਤੀ ਜਾਂਦੀ ਹੈ।
ਇਹ ਇਹ ਬੱਚਿਆਂ ਦੀ ਮਰਜ਼ੀ ਹੋ ਜਾਂਦੀ ਆ ਉੱਥੇ, ਕਿਉਂਕਿ ਹਾਂਜੀ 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 ਸੁਰੱਖਿਆ ਵੀ ਪ੍ਰਦਾਨ, ਉਹ ਉਹ ਚੀਜ਼ਾਂ ਤੋਂ ਫਿਰ ਨੌਬਤ ਨੌਬਤ ਆਉਂਦੀ ਹੈ ਜੀ, ਮਾਂ ਬਾਪ ਨੂੰ ਵੀ ਆਉਂਦੀ ਆ, ਪਿੰਡ ਨੂੰ ਵੀ ਆਉਂਦੀ ਆ। ਜੇ ਕੋਈ ਕੱਲ੍ਹ ਨੂੰ ਉਹਨਾਂ ਕੰਨੀ ਉਂਗਲ ਕਰਦਾ, ਕੱਲ੍ਹ ਨੂੰ ਅਗਲਾ ਜੇਲ੍ਹ ਜਾਣ ਤੋਂ ਡਰਦਾ ਵੀ ਕੱਲ੍ਹ ਨੂੰ ਸਾਡੇ ਤੇ ਕਿਸੇ ਤਰ੍ਹਾਂ ਦਾ ਪਰਚਾ ਹੋਊਗਾ, ਹੈ ਨਾ ਜੀ।
ਹੂੰ ਜੀ। ਪਰ ਗੁਰਚਰਨ ਸਿੰਘ, ਤੁਹਾਨੂੰ ਲੱਗਦਾ ਕਿ ਇਸ ਫੈਸਲੇ ਦੇ ਨਾਲ, ਇਸ ਮਤੇ ਦੇ ਨਾਲ ਜਿਹੜਾ ਕਿ ਭਾਈਚਾਰਾ ਜ਼ਿਆਦਾ ਬਿਹਤਰ ਹੋਏਗਾ, ਭਾਈਚਾਰਾ ਪਿੰਡ ਦਾ ਬਣਿਆ ਰਹੇਗਾ?
ਜੀ ਬਿਲਕੁਲ ਬਣਿਆ ਰਹਿ ਸਕਦਾ ਜੀ, ਜਦੋਂ ਕੋਈ ਇਹੋ ਜਿਹੀ ਨੌਬਤ ਨਹੀਂ ਆਊਗੀ।
ਹੂੰ ਠੀਕ ਹੈ ਗੁਰਚਰਨ ਸਿੰਘ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਤਾਂ ਇਹ ਪਿੰਡ ਗਲਵੱਟੀ ਦੇ Sarpanch ਸਾਡੇ ਨਾਲ ਜੁੜੇ।
Okay sir.
ਹਾਲਾਂਕਿ ਉਹਨਾਂ ਦੇ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਇਸ ਦੇ ਨਾਲ ਭਾਈਚਾਰਾ ਬਣਿਆ ਰਹੇਗਾ। ਆਪਣਾ ਤਰਕ ਉਹਨਾਂ ਤੋਂ ਦਿੱਤਾ ਜਾ ਰਿਹਾ ਕਿ ਇੱਕ ਅਜਿਹਾ ਮਾਮਲਾ ਸਾਹਮਣੇ ਆਉਂਦਾ ਹੈ ਪਿੰਡ ਦੇ ਵਿੱਚ ਜੋ ਕਿ love marriage ਮੁੰਡੇ ਕੁੜੀ ਵੱਲੋਂ ਕਰਵਾਈ ਜਾਂਦੀ ਹੈ। ਦੋ ਹਜ਼ਾਰ ਸੋਲਾਂ ਦਾ ਇਹ ਪੂਰਾ ਮਾਮਲਾ ਹੈ। ਉਸ ਦੇ ਬਾਅਦ ਹੀ ਪਿੰਡ ਦੀ ਪੰਚਾਇਤ ਦੇ ਵੱਲੋਂ ਅਜਿਹਾ ਫਰਮਾਨ ਸੁਣਾਇਆ ਜਾਂਦਾ। ਹਾਲਾਂਕਿ ਆਪਣੇ ਆਪ ਦੇ ਵਿੱਚ ਬਹੁਤ ਚਰਚਾ ਦਾ ਵਿਸ਼ਾ ਹੈ ਕਿ ਇੱਕ ਇੱਕ ਕਰਕੇ ਹੁਣ ਕਈ ਜਗ੍ਹਾਵਾਂ ਤੋਂ ਅਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਪੰਚਾਇਤਾਂ ਦੇ ਵੱਲੋਂ ਅਜਿਹੇ ਮਤੇ ਪਾਏ ਜਾ ਰਹੇ ਨੇ।